ਉਹ ਆ ਗਈ ਬਈ ਗੱਡੀ। ਲਓ ਬੇਬੇ ਤੇਲ ਚੋਣ ਆਈ ਹੈਗੀ, ਪਹੁੰਚ ਗਈ ਜੀ। ਲਓ ਜੀ, ਪਾ ਦੇ ਫੁੱਲ ਇਹਨਾਂ ਦੇ ਪੈਸਿਆਂ ਦੇ।
ਇਹਦੇ ਵਿੱਚ ਆ ਉਹ ਖੜ ਜਾ, ਹੁਣ ਤੂੰ ਖੜ ਗਿਆ।
ਖੁਸ਼ ਹੋ ਰਹੇ ਨੇ ਬਾਈ, ਦੇਖਦੇ ਨੇ ਵੀ ਕਿੱਥੇ ਆ ਗਏ।
ਹੋ ਗਈ ਜੀ।
ਤੇਰੇ ਫੁੱਲ
ਵਧੀਆ ਆ ਗਈ।
ਲੈ ਖਿੱਚ ਦੀ ਫੋਟੋ। ਉਧਰ ਦੇਖ,
ਇਧਰ ਦੇਖ।
ਹਾਂ, ਉੱਥੇ ਰੱਖ ਦੇ ਟੇਬਲ ਤੇ।
ਉੱਪਰ ਉੱਪਰ।
ਉੱਤੇ ਦੇਖ।
ਟੁੱਟ ਨਾ ਜਾਵੇ। ਆਹ ਦੇਖੋ ਬਈ ਇੱਧਰ ਅੰਡੇ। ਓਏ, ਉਹਨੂੰ ਚਾਰੇ ਅੰਡੇ ਦੇ ਬੈਠੇ ਨੇ ਇਹ। ਓਕੇ, ਆਹ ਦੇਖੋ ਬਈ, ਚੱਲਦੇ ਆਂ ਬਈ, ਚੱਲਦੇ ਆਂ। ਉਹ ਆ ਗਿਆ ਸਾਡਾ ਮੋਰ ਬਈ, ਐਤਕੀ ਬਾਜੀਆਂ ਬਾਜੀਆਂ ਛੱਡੂਗਾ। ਆ ਸਾਡਾ ਮੋਰ ਹੈ। ਗਰਮੀ ਗਰਮੀਆਂ ਦੀ ਰੰਗ ਕਾਲੇ ਕਰਾ ਲੈਣੇ ਨੇ ਬਾਬੇ, ਉਹ ਪੂਰੀ ਗਾਹ ਪਾਉਣਾ ਕਬੂਤਰਾਂ ਦਾ। Bro, please speak English.
Like ਨਹੀਂ ਕਰਦਾ ਹੈਗਾ ਬਲੌਗ।
ਬਈ bro.
Don't like the vlogger.
I don't like the vlogger.
Vloggers are the bad persons. Good. They are not good.
I'm not good, bro.
No, no, vloggers are not good. They are fake men. I don't like.
ਲੋ ਬਈ, ਕਰਤੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਕਹਿ ਦਈਏ ਯਾਰ ਬਾਹਰੋਂ ਆਣਗੇ ਹਨਾ ਸਾਰੇ ਉਧਰ, ਭੈਣ ਹੋਰ ਜੱਸੀ ਕੇ ਮਾਸੀ ਹੋਰ, ਤੇ ਉਹ ਬਈ ਆ ਗਏ, ਉਹ ਪਾਤੜੇ ਖੜੇ ਨੇ। ਮੈਂ ਲੇਟ ਹੋ ਗਿਆ ਕਿਉਂਕਿ ਮੈਂ ਚਾਰ ਵਜੇ ਦਾ ਉੱਠਿਆ ਹੋਇਆ ਯਾਰ, ਚਾਰ ਵਜੇ ਤਿੰਨ ਵਜੇ ਵੀ ਉੱਠਿਆ। ਉਹ ਮੈਨੂੰ ਹੁਣ ਫੋਨ ਕਰਕੇ ਕਹਿੰਦਾ ਛੇ ਵਜੇ, ਕਹਿੰਦਾ ਜੀਂਦ ਟੱਪਿਆ ਏ। ਤੇ ਮੈਂ ਬਈ ਮੈਂ ਕਿਹਾ ਚੱਲ ਬਈ ਸਵਾ ਕੁ ਛੇ ਵਜੇ ਨੂੰ ਮੈਂ ਚੱਲ ਵਗ ਜੂੰਗਾ। ਤੇ ਉਹ ਫੋਨ ਕਰਕੇ ਕਹਿੰਦਾ ਕਹਿੰਦਾ ਤਾਂ ਪਾਤੜੇ ਆ ਗਏ। ਹੁਣ ਬਾਈ ਕਾਹਲੀ 'ਚ ਜਾ ਰਹੇ ਆ, ਬਸ ਮੈਂ ਜਾ ਕੇ ਤੁਹਾਨੂੰ ਕਰਦਾ ਦੋ ਮਿੰਟ 'ਚ ਸਹੀ। ਲਓ ਬਈ, ਪਟਾਕੇ ਆਪਾਂ ਚਲਾਤੇ ਲੱਗੀ ਜੀ। ਆਹ ਦੇਖੋ ਬਈ ਇਹਦਾ ਡੈਕੋਰੇਸ਼ਨ, ਤੇ ਆਪਣੇ ਪਹੁੰਚਣ ਵਾਲੇ ਨੇ ਰਿਸ਼ਤੇਦਾਰ। ਉਹ ਆ ਗਏ ਬਈ। ਫੁੱਲਾਂ ਵਾਲੀ ਭੱਜ ਗਈ। ਉਹ ਆ ਗਈ ਬਈ ਗੱਡੀ।
ਬਹੁਤ ਗੱਡੀ ਖਿੱਚ ਕੇ ਲਾਈ ਹੈ ਬਈ, ਬਹੁਤ ਜ਼ਿਆਦਾ ਖਿੱਚ ਕੇ ਲਾਈ ਹੈ। ਬਈ ਉਤਰਨ ਨੂੰ ਕਾਹਲੇ ਨੇ ਸਾਰੇ। ਉਹ ਜੱਸੀ ਆਊਗਾ ਜੀ, ਆਜਾ ਆਜਾ, ਆ ਜਾਓ ਜੀ, ਆ ਜਾ। ਲਓ ਬੇਬੇ ਤੇਲ ਚੋਣ ਆਈ ਹੈਗੀ, ਪਹੁੰਚ ਗਈ ਜੀ। ਲਓ ਬਈ ਪਹੁੰਚ ਗਏ ਮਾਸੀ ਹੋਰ।
ਓਏ ਆ ਜਾ ਬਾਈ।
ਉਤਰਿਆ ਬਈ ਹੁਣ ਬਹੁਤ ਟਾਈਮ ਹੋ ਗਿਆ। ਲਓ ਬਈ ਵੈਸੇ ਆਈ। ਹਾਂ ਜੀ।
ਲੈ ਬਣਾਈ ਵੀਡੀਓ ਇੱਧਰ ਲੈ।
ਓਏ
ਆ ਜਾਓ ਬਾਈ,
ਜੀ ਨਹੀਂ ਕਰ ਰਿਹਾ, ਕਹਿੰਦੇ ਵਾਪਸ ਮੁੜ ਜਾਓ।
ਆ ਜਾਓ।
ਥੱਕ ਰਿਹਾ ਬਈ, ਇਹ ਲੈ ਕੇ ਆਇਆ ਉਹਨਾਂ ਨੂੰ ਰਾਤ ਦਾ।
ਕੀ ਹਾਲ ਹੈ ਫਿਰ? ਔਖਾ ਤਾਂ ਨਹੀਂ ਹੋਇਆ?
ਓਏ ਕਾਕੂ, ਕਾਕੂ ਬਈ,
ਓ ਤੇਰੀ ਦੇ
ਸਮਾਨ ਕਢਾ ਦੇ ਬਾਈ ਨੂੰ, ਉਹਨਾਂ ਨੇ ਜਾਣਾ ਹੈ। ਫੇਰ ਕਰ ਲਾਂਗੇ ਬਾਕੀ ਕੇਕ ਫੇਰ ਕੱਟ ਦਾਂਗੇ।
ਕੁਰਸੀ ਬੈਠਣ ਵਾਸਤੇ ਨਹੀਂ ਲਕਦ ਮਰਜੀ ਕਰ
ਕਾਕੂ, ਕਾਕੂ ਏ।
ਲੈ।
ਬਸ।
ਨਹੀਂ,
ਬੜੀ ਵੀਡੀਓ ਬਣਾਉਣੀ ਹੈ।
ਦੁਬਾਰੇ ਪਾਇਓ, ਲੈ ਤੇ ਕਰ ਲੈ।
ਮੈਨੂੰ ਮੈਨੂੰ ਫੜਾ ਮੇਰਾ ਮੁੰਡਾ।
ਹਾਂ, ਆ ਲੈ।
ਇੱਕ ਮਿੰਟ, ਆਹ ਫੜਾ ਦੀ, ਆਹ ਫੜ
ਲੈ ਇਹਨੂੰ ਤਾਂ ਸਾਈਡ ਦੇਖੋ ਬੇਟਾ, ਛੱਡੀ।
ਲੈ ਬਈ ਤੇਰੀ ਲੈ ਆ ਪਾ ਲੈ।
ਓਹੋ ਹੋ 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 ਹੋ। ਓਏ ਕਾਕੂ,
ਕੀ ਹੋ ਗਿਆ?
ਪੈਸੇ ਕਿੰਨੇ ਪੈਸੇ? ਵਾਓ, ਅੱਜ ਵੀਡੀਓ ਬਣਾ।
ਇਹ ਤਾਂ ਡਰਦੇ ਨੇ। ਲੋ ਹੀ ਪਾ ਦੇ ਫੁੱਲ ਇਹਨਾਂ ਦੇ ਪੈਸਿਆਂ ਦੇ।
ਇਹਦੇ ਵਿੱਚ ਆ। ਉਹ ਖੜ ਜਾ ਹੁਣ, ਤੂੰ ਖੜ ਗਿਆ।
ਓਏ ਵਿਰਾਜ, ਇੱਧਰ। ਓਏ ਉੱਥੇ।
ਖੁਸ਼ ਹੋ ਰਹੇ ਨੇ ਬਾਈ, ਦੇਖਦੇ ਨੇ ਵੀ ਕਿੱਥੇ ਆ ਗਏ।
ਵਿਰਾਜ, ਵਿਰਾਜ, ਓਏ ਪਰੀਨਾਜ, ਪਰੀਨਾਜ। ਆ ਜਾਓ।
ਕਾਲੀ ਕਾਲੀ ਚ ਬਈ ਆ ਦੇਣਾ ਭੁੱਲ ਗਏ ਗੁਲਦਸਤੇ।
ਆ ਜਾਓ। ਉਰੇ ਆ ਜਾਓ, ਆ ਜਾਓ, ਆ ਜਾਓ, ਲਾਈਨ ਤੇ ਆ ਜਾਓ ਸਾਰੇ। ਹਾਂ, ਸਾਰੇ ਆ ਜਾਓ।
ਉਹ ਫੋਟੋ ਖਿਚਾਵਾਂਗੇ ਤੇ ਫੋਟੋ ਫੋਟੋ ਦੇ।
ਆ ਜਾ, ਆ ਜਾ। ਤੂੰ ਉਹਨੂੰ ਦੇ ਦੀ, ਮੈਂ ਮਾਸੀ ਨੂੰ ਦੇ ਦੀ। ਉਰੇ ਆ ਜਾਓ।
ਇੱਧਰ ਆਓ ਸਾਹਮਣੇ।
ਨਾ ਨਾ, ਬਸ ਤੂੰ ਉਰੇ ਦੇ ਦੀ, ਉਰੇ ਆ ਜਾਓ ਮਾਸੀ ਨਾਲ।
ਹੋ ਗਈ ਜੀ।
ਤੇਰੇ ਫੁੱਟ
ਵਧੀਆ ਆ ਗਈ।
ਲੈ ਖਿੱਚ ਦੀ ਫੋਟੋ। ਉੱਧਰ ਦੇਖ।
ਇਧਰ ਦੇਖ।
ਹਾਂ, ਉੱਥੇ ਰੱਖ ਦੇ ਟੇਬਲ ਤੇ।
ਉੱਪਰ ਉੱਪਰ।
ਉੱਤੇ ਦੇਖ।
ਕੌਣ ਹੈ?
ਫੋਟੋ ਖਿੱਚ ਲੈ ਕੇਕ ਦੀ।
ਹਾਂ।
ਕਹਿੰਦਾ ਮੈਂ ਜਾਵਾਂ ਕੇਕ।
ਬੇਬੇ ਖੜੋ ਜੀ।
ਚਾਕੂ ਚਾਕੂ ਚੂਕੂ ਵੀ ਹੈਗਾ, ਆ ਜਾ।
ਹਾਂ ਹਾਂ।
ਕੱਟਣ ਨੂੰ ਖੜ ਜਾ, ਬਰੋ ਜੋ
ਪਾਪਾ ਕੁੱਤਾ ਪਿਆ ਹੈ ਨਾ ਕਹਿ ਰਿਹਾ ਸੀ।
ਬਸ ਉਹ ਦਿਮਾਗ ਸਹੀ ਨਹੀਂ ਹੈ ਪੂਰਾ ਨਾ।
ਵਾਓ,
ਰਾਮ ਮਹਾਰਾਜ।
ਹਾਂ, ਦਵਾਂਗੇ ਖਾਣ ਨੂੰ, ਦੋ ਮਿੰਟ ਰੁਕ ਜਾ।
ਉਹ ਪੱਪਾ ਕਿੱਥੇ ਨਾ ਤੂੰ ਪੱਪਾ?
Happy birthday. ਚਲੋ ਕਲੈਪਿੰਗ।
ਆ ਫੜੋ, ਆ ਫੜੋ, ਆ ਫੜੋ।
ਕੱਟ ਦੋ, ਕੱਟ ਦੋ ਜੀ, ਕੱਟ ਦੋ, ਫੂਕ ਮਾਰ ਦੋ।
ਫੂਕ ਮਾਰ ਦੇ ਕਰੇ ਫੂਕ ਮਾਰ ਦੇ।
ਚਲੋ ਜੀ। ਵੀਰੇ, thank you, thank you. ਪਤਾ ਚਾਹੁੰਦਾ ਹੈ।
ਜੱਸੀ ਨਾਲ।
ਲੈ ਕੱਟ ਦੇ, ਕੱਟ ਦੇ, ਲੈ ਕੱਟ ਦੇ।
ਚਲੋ।
ਦੁਬਾਰਾ ਕੱਟ ਦੇ, ਦੁਬਾਰਾ ਆ ਕੱਟ।
ਉਹਦੇ ਲੱਟਾਂ ਓਏ।
ਭਾਈ ਭਾਈ ਸਾਡੇ ਨਵਾਂ ਬੱਚਾ ਆਇਆ ਭਾਈ।
ਅੱਗੇ ਦੇਖ ਲੈ।
ਤਿੰਨ ਹੋ ਗਏ ਭਾਈ। ਹੋਰ ਕਿੱਥੇ ਆ ਗਿਆ ਨਾਜੂ? ਕਿੱਥੇ ਆ ਗਿਆ ਨਾਜੂ?
ਬਾਪੂ।
ਲਓ ਬਈ, ਬਾਪੂ ਨੂੰ ਮਿਲਣ ਆਏ ਨੇ। ਆ ਗਏ ਜੀ ਜਵਾਕ ਤਾਂ ਆ ਗਏ।
ਭਾਈ ਸਾਰੇ ਆ ਤੇਰੀ ਚਾਚੀ ਨੂੰ ਉੱਠੇ ਹੀ ਨਹੀਂ।
ਆ ਦੇਖ ਬਾਪੂ।
ਹਾਂਜੀ।
ਆ ਇੱਧਰ ਦੇਖ।
ਆ ਗਏ ਪੁੱਤ।
ਹਾਂ, ਪਿਆਰਾ ਪਿਆਰਾ।
ਪਿਆਰਾ ਪਿਆਰਾ, ਕੋਈ ਨਹੀਂ, ਕੋਈ ਨਹੀਂ।
ਜਸਪ੍ਰੀਤ।
ਹਾਂ।
ਕਿਵੇਂ ਸੀ?
ਪੁੱਤ ਦਾ ਕੋਈ ਗੱਲ ਕਰੇ।
ਕਾਕੂ, ਉਹ ਦੇਖੋ, ਉਹ ਕੌਣ ਹੈ? ਇਹ ਕੌਣ ਹੈ ਬਈ?
ਪੌੜੀਆਂ ਦਾ।
ਇਹਦਾ ਫੱਟਾ ਲਾਣਾ ਪਊ।
ਇਹਦਾ ਬਈ ਉਲਝੇ ਪਏ ਨੇ ਵੀ ਕਿੱਥੇ ਆ ਗਏ ਅਸੀਂ।
ਬਾਅਦ ਚੋਂ, ਬਾਅਦ ਚੋਂ।
ਲੋ ਬਈ, ਆਪਾਂ ਘਰੇ ਆ ਗਏ ਸੀਗੇ, ਉਹ ਸਾਰੇ ਰੈਸਟ ਕਰਨ ਲੱਗੇ ਤੇ ਚੌਲ ਬਣਾ ਰੱਖੇ ਨੇ ਬਈ ਘਰੇ। ਇਹਨੂੰ ਨਾਲੇ ਖਾਂਸੀ ਹੋ ਰਹੀ ਹੈ, ਫਿਰ ਵੀ ਨਹੀਂ ਬਈ ਇਹ ਸੌਸ ਖਾਣ ਨੂੰ ਹਟਦੀ ਚੌਲਾਂ ਨਾਲ। ਇੱਧਰ ਸਾਡੀ ਤਕਦੀਰ, ਇਹਨੂੰ ਵੀ ਖਵਾਤੇ ਥੋੜੇ ਜਿਹੇ ਚੌਲ। ਤਕਦੀਰ, ਹਾਂਜੀ, ਫੋਨ ਕਣੀ ਦੇਖ ਰਹੀ ਹੈ ਬਈ, ਚੌਲ ਖਾ ਰਹੇ ਹਾਂ। ਉਧਰ ਮੰਮੀ ਲੱਗ ਰਹੀ ਹੈ, ਉਧਰ ਬੇਬੇ। ਸੁਖਣਾ, ਸੌਸ ਪਾ ਲਈ?
ਹਾਂ।
ਖਾ ਲਓ ਫਿਰ ਚਮਚ ਨਾਲ। ਦੇਖੀ, ਉਹ ਉਹਦੇ ਨਾਲ ਖਾਓ,
ਚਮਚੇ ਨਾਲ ਖਾ। ਖਲ ਖਲ ਬਹੁਤ ਸੋਹਣੇ।
ਚਮਚ ਨਾਲ ਖਾਓ। Very good. ਹਾਂ, ਉਹੀ ਸੌਸ ਲਾਈ ਖਾ ਰਿਹਾ ਸੁਖਮਨ ਤਾਂ। ਇਧਰ ਮੂੰਹ ਕਰ। ਹਾਂਜੀ ਹਾਂਜੀ, ਕਾਕੂ ਚਾਡਾ, ਕਾਕੂ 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 ਚਾਡਾ, ਕਾਕੂ ਕਾਕੂ।
ਹੈ ਨਹੀਂ ਖਤਮ ਹੋ ਗਈ।
ਨਾ, ਹੋਰ ਨਹੀਂ। ਨਹੀਂ, ਆ ਦਿਖਾ ਪਈ ਆ, ਹੈ ਨਹੀਂ, ਖਤਮ ਨਹੀਂ ਹੋਈ।
ਦੇ ਦੋ।
ਨਹੀਂ ਨਹੀਂ, ਹੋਰ ਨਹੀਂ। ਲੋ ਬਈ, ਥੱਕ ਗਏ ਤੀਗੇ ਹਨਾ ਅੱਜ ਜਮਾ, ਸੋ ਗਏ ਯਾਰ ਦੁਪਹਿਰੇ ਦੁਪਹਿਰੇ। ਗਰਮੀ ਦੇ ਦਿਨ ਆ ਗਏ ਤੇ ਦੁਪਹਿਰੇ ਦੁਪਹਿਰੇ ਸੋ ਗਏ ਤੀ, ਘੰਟਾ ਦੋ ਘੰਟੇ ਸੋ ਗਏ, ਹੁਣ ਉੱਠਿਆਂਗੇ। ਹੁਣ ਆਇਆ ਬਈ ਇੱਧਰ ਦੋਸਤ ਅੱਗੇ ਹਨਾ, ਪਤੜੇ ਜਾਣਾ, ਥੋੜਾ ਸਮਾਨ ਲੈ ਕੇ ਆਵਾਂਗੇ। ਕਬੂਤਰ ਦਿਖਾਣਾ ਯਾਰ ਤੁਹਾਨੂੰ ਮੈਂ, ਕਬੂਤਰ ਦੇਖੋ ਤੁਸੀਂ ਸਾਡੇ। ਕੀ ਕਰ ਰਹੇ ਹੋ ਬਈ ਚੋਬਰੋ?
ਠੱਲਾ ਵਾ ਰਹੇ ਆ।
ਹਾਂ, ਠੱਲਾਂ ਪਾ ਰਹੇ ਨੇ ਬਈ। ਆ ਦੇਖੋ ਹਰੀਕਾ, ਹੈਪੀ ਹਰੀਕਾ, ਪੰਤਾਲੀ ਨੰਬਰ ਠੱਲ, ਨਾਲੇ ਸਾਡੇ ਨੰਬਰ। ਕਿੰਨੇ ਬੱਚੇ ਨੇ ਇਹ? ਇੱਕ, ਦੋ, ਤਿੰਨ, ਚਾਰ, ਪੰਜ।
ਬੱਚੇ ਚਾਰ, ਇੱਕ ਗੁੱਡੇ ਜਾਉ ਜਾਲੀ ਛੋਟਾ।
ਇੱਧਰ ਦੇਖੋ ਬਈ ਕਬੂਤਰ, ਕਬੂਤਰ ਬਹੁਤ ਨੇ ਬਈ, ਜਿੰਨੇ ਤੁਸੀਂ ਕਹੋਗੇ ਓਨੇ ਨੇਗੇ। ਆਪਣੇ ਨਾਲ ਕਿਹੜੀ ਸਾਈਡ ਹੈ ਭਲਾਂ ਦੀ ਓਏ? ਅੱਛਾ, ਉਧਰ ਹੈ, ਠੀਕ ਹੈ। ਆ ਬੈਠੇ ਨੇ ਬਈ। ਓਏ ਬੱਚਾ ਹੋਇਆ ਪਿਆ। ਉਧਰ ਦੇਖ ਲੈ ਬਈ, ਹੁਣ ਇੱਧਰ ਦਿਖਾਉਂਦੇ ਆ। ਖੁੱਲ ਜਾ ਬਈ। ਓਏ ਕਾਹਤੋਂ ਨਹੀਂ ਖੁੱਲਦਾ? ਟੁੱਟ ਨਾ ਜਾਵੇ। ਆ ਦੇਖੋ ਬਈ ਇੱਧਰ ਅੰਡੇ। ਓਏ ਉਹਨੂੰ ਚਾਰੇ ਅੰਡੇ ਦੇ ਬੈਠੇ ਨੇ ਇਹ।
ਕਬੂਤਰੀਆਂ ਨੇ, ਓਕੇ ਅੰਡੇ ਨੇ।
ਓਕੇ, ਆ ਦੇਖੋ ਬਈ। ਚੱਲਦੇ ਆ ਬਈ, ਚੱਲਦੇ ਆ। ਉਹ ਆ ਗਿਆ ਸਾਡਾ ਮੋਰ ਬਈ, ਐਤਕੀ ਬਾਜੀਆਂ ਬਾਜੀਆਂ ਛੱਡੂਗਾ। ਆ ਸਾਡਾ ਮੋਰ ਹੈ। ਗਰਮੀ ਗਰਮੀਆਂ ਦੀ ਰੰਗ ਕਾਲੇ ਕਰਾ ਲੈਣੇ ਨੇ ਬਾਬੇ, ਉਹ ਪੂਰੀ ਗਾਹ ਪਾਉਣਾ ਕਬੂਤਰਾਂ ਦਾ। ਆ ਦੇਖੋ, ਆ ਬੱਚੇ ਨੇ ਓਏ।
ਮੈਂ ਤੈਨੂੰ ਕਹਿੰਦੀ ਨਹੀਂ ਕਦੀ ਵੀ ਠੰਡ ਪਾ ਦਿਆ। ਮੋਜਾ ਕੰਪਨੀ ਪਟਣ।
ਓਏ, ਉਹ ਕਿੱਥੇ ਹੈ ਜੇ ਹੈਪੀ? ਹੈਪੀ ਮੇਰੇ ਵਾਲਾ ਕਿੱਥੇ ਹੈ? ਉਹ ਦਾ ਨਾ ਆ ਗਿਆ, ਆ ਗਿਆ, ਆ ਗਿਆ।
ਇੱਥੇ ਬੈਠੇ ਬਣਾ।
ਹੋ ਬੈਠਾ ਹੈ। ਇਹ ਉਹ ਫਿਰਦਾ ਇਕੱਲੇ ਹੀ, ਤੁਹਾਡੇ ਸਾਰਿਆਂ ਤੋਂ ਉੱਪਰ ਉਹੀ ਹੈ ਇਕੱਲਾ। ਦਿਖ ਰਿਹਾ?
ਉਹ ਦੇਖ ਲਵੇ, ਦੇਖ।
ਤੁਹਾਡੇ ਸਾਰਿਆਂ ਤੋਂ ਉੱਪਰ ਇਕੱਲਾ ਹੀ ਹੈ, ਦਿਖ ਰਿਹਾ ਤੁਹਾਨੂੰ? ਪਤਾ ਲੱਗ ਰਿਹਾ ਤੈਨੂੰ? ਹਾਂ।
ਅਰੇ ਉਧਰ ਕੱਢ ਰਹੇ ਨੇ ਜਮਦੂਤ।
ਆਹੋ, ਆ ਦੇਖੋ ਬਈ।
ਆ ਜਾ, ਆ ਜਾ ਮੋਟਰ।
ਕੋਈ ਵੀਡੀਓ ਸ਼ੂਟ ਸ਼ਾਟ ਕਰਨਾ ਹੋਵੇ ਪੈਸੇ ਦੇ ਕੇ ਸਾਡੇ ਤੋਂ ਕਬੂਤਰ, ਤੁਸੀਂ ਉਰੇ ਆ ਕੇ ਵੀਡੀਓ ਸ਼ੂਟ ਕਰ ਸਕਦੇ ਹੋ। ਚੱਲੀਏ। ਲੋ ਬਈ, ਅਸੀਂ ਚੱਲਦੇ ਹਾਂ, ਰਸਤਾ ਪਾਤਰ ਜਾਣਾ ਹੈਗਾ। ਉਹ ਬੈਠੇ ਨੇ ਸਾਡੇ।
ਯਾ ਬਚਾ ਆਪਣੇ ਪਿਓ ਵਰਗਾ ਨਹੀਂ, ਅੱਡੇ ਵਰਗਾ।
ਇੱਕ ਅੱਧਾ ਤਾਂ ਤੇਰੇ ਵਰਗਾ ਹੀ ਹੈ ਜਮਾ ਸੇਮ। ਆ ਦੇਖਾ, ਪੂਰਾ ਜ਼ਿਆਦਾ ਤੇਰੇ ਵਰਗਾ ਹੀ ਹੈ। ਤਾਂ ਤੂੰ ਵੀ ਪੂਰੇ, ਇਹ ਵੀ। ਚੱਲ ਚੱਲੀ ਓਏ। Bro, please speak English.
Like ਨਹੀਂ ਕਰਦੇ ਹੈਗੇ ਬਲੌਗ।
ਬਈ bro.
Don't like the vlogger.
I don't like the vlogger.
Vloggers are the bad persons. Good. They are not good.
I'm not good, bro.
No, no, bloggers are not good. They are fake men. I don't like it. No, no, no. Please, yeah. Please, please leave me, leave me, please, please.
ਬਣ ਗਈ ਵੀਡੀਓ ਕੇ।
ਯਾਰ, ਟੀਚਰ ਰਹੇ ਬ੍ਰੋ।
ਓ ਬ్రో, ਕਿਉਂ ਐ ਇੰਗਲਿਸ਼ ਆਂਦੀ ਹੈ ਤੈਨੂੰ ਜਿੰਨੀ ਉਹ ਬੋਲ ਗਿਆ?
ਬਲੌਗ ਤੋਂ ਡਰਨ ਲੱਗ ਗਏ ਬਾਈ, ਤੇਰੇ ਬਲੌਗ ਤੋਂ ਡਰਨ ਲੱਗ ਗਏ ਲੋਕ।
ਟੇਕੂਰ ਡਰੇ ਨਾ।
ਸਾਰੀ ਲੱਗ ਗਏ।
ਸੁਖਮਣੀ, ਆ ਦੇਖੋ ਬਈ, ਕੀ ਹੋ ਗਿਆ? ਬੰਦ ਹੋ ਗਿਆ। ਸਤਿ ਸ਼੍ਰੀ ਅਕਾਲ ਕਰੀ ਸਾਰਿਆਂ ਨੂੰ। ਕੀ ਲਾ ਦੋ? ਮੈਂ ਨਹੀਂ ਲਾਉਂਦਾ। ਕੀ ਹੋ ਜੂਗਾ? ਸ਼ੇਰ ਸੋਨੂੰ ਖਾ ਜੂਗਾ ਪੁੱਤ, ਸੋਨੂੰ ਖਾਊਗਾ। ਵਾਓ, ਮੈਂ ਨਹੀਂ ਲਾਉਂਦਾ ਕਾਰਟੂਨ। ਆਪਾਂ ਲੁਕ ਰਹੇ ਆ ਨਾ, ਹਨਾ? ਆਪਾਂ ਕੂਕ ਰਹੇ ਆ, ਆਪਾਂ ਨੂੰ ਕੋਈ ਨਹੀਂ ਦੇਖਦਾ ਨਾ। ਦੇਖੋ ਬਈ, ਅਸੀਂ ਕੰਬਲ ਚ ਕੂਕ ਰਹੇ ਆ। ਦੇਖੋ, ਆ ਦੇਖੋ, ਅਸੀਂ ਕੰਬਲ ਚ ਕੂਕ ਰਹੇ ਆ, ਸਾਨੂੰ ਕੋਈ ਨਹੀਂ ਦੇਖ ਰਿਹਾ ਹੈਗਾ, ਹਨਾ? ਹਨਾ ਸੁਖਣ? ਕੁੱਕ ਜਾ, ਕੁੱਕ ਜਾ। ਬਹੁਤ ਖਰਾਬ ਹੈ ਬਈ ਇਹ, ਫੋਨ ਦੇਖਣ ਮੰਨ ਰਹੀ ਹੈਗੀ। ਆ ਦੇਖੋ।
ਬੰਦ ਹੋ ਗਿਆ।
ਬੰਦ ਹੋ ਗਿਆ। ਲਓ ਜੀ, ਮੈਂ ਤੇ ਸੁਖਮਣੀ ਬਣਾ ਰਿਹਾ ਚਾਹ। ਚਾਹ ਬਣਾਉਂਗੀ ਸੁਖਮਣ? ਤੁਸੀਂ ਬਣਾਉਂਗੇ? ਕੀ ਪਾਉਂਗੇ ਚਾਹ ਚ? ਕੀ ਪਾਉਂਗੇ? ਇਹ ਨਹੀਂ, ਇਹ ਨਹੀਂ ਤਾਂ ਪਾਓ ਹੈ।
ਖਾਣ ਵਾਲੀ ਨਹੀਂ ਹੈਗੀ।
ਮੈਂ ਤਾਂ ਪਿੱਤਾ ਨਾ।
ਪਪੀਤਾ ਪਾਣੇ ਹੁੰਨੇ ਚ। ਕਿਹਦਾ ਤੈਨੂੰ ਪਤਾ ਇਹ ਕਿਹਦਾ ਕਿਹਦਾ? ਹਾਂ, ਇਹ ਛੋਟੇ ਬੱਚੇ ਦਾ, ਆਪਣੇ ਤੀਰ ਦਾ, ਤੁਹਾਡਾ ਨਹੀਂ ਹੈਗਾ ਇਹ।
ਇਹ ਮੰਮਾ ਨੇ ਦਿੱਤਾ ਤੇ
ਤੀਰ ਨੂੰ, ਤੀਰ ਨੂੰ ਦਿੱਤਾ ਸੀ।
ਨਹੀਂ।
ਨਹੀਂ, ਤੁਸੀਂ ਵੱਡੇ ਹੋ ਗਏ ਪੁੱਤ। ਚਾਹ ਬਣਾਈਏ ਪਹਿਲਾਂ? ਅਸੀਂ ਚਾਹ ਬਣਾਈਏ ਹੈ। ਲੈ ਆਪਾਂ ਚਾਹ ਬਣਾਉਂਦੇ ਹਾਂ। ਲੈ ਵੀ ਅਸੀਂ ਚਾਹ ਬਣਾਉਂਦੇ ਹਾਂ ਹੁਣ। ਇਹ ਚ ਪਾਣੀ ਪਾਈਏ ਹੈ। ਚਾਹ ਰੈਡੀ ਹੋ ਗਈ ਬਈ, ਮੰਮੀ ਹੋਰ ਨੂੰ ਦਿੰਨੇ ਆ ਪਾ ਕੇ ਹੁਣ। ਮੰਮੀ ਹੋਰ ਮੇਰੇ ਹੱਥ ਦੀ ਚਾਹ ਪੀ ਕੇ ਬਹੁਤ ਰਾਜੀ ਨੇ ਬਈ। ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਬਣਾ ਕੇ ਦੇਵੇ। ਮੈਂ ਕਦੇ ਕਦੇ ਉਹਨਾਂ ਨੂੰ ਬਣਾ ਕੇ ਦਿੰਦਾ ਹੁੰਦਾ ਗਾ। ਅੱਜ ਬਣਾਤੀ, ਇੱਕ ਨੰਬਰ ਚਾਹ ਬਣ ਗਈ, ਬਾਲੀ ਆ ਗਈ। ਤੇ ਹੁਣ ਆਪਾਂ ਪਾਉਂਦੇ ਆ ਬਾਲੀ। ਮੈਂ ਕਈ ਵਾਰ ਦਵਾਤੀ ਯਾਰ ਇਹਨੂੰ ਚੰਗੀ ਤਰ੍ਹਾਂ ਕਾੜ ਕੇ, ਐਨ ਵਧੀਆ ਚਾਹ ਬਣਾ ਲਈ ਆਪਾਂ ਨੇ। ਇਹ ਦੇਖੋ, ਸਾਰੇ ਘਰਦਿਆਂ ਨੂੰ ਆਦਤ ਹੈ ਬਈ, ਕਿਹਦੇ ਕਿਹਦੇ ਘਰਦਿਆਂ ਨੂੰ ਆਦਤ ਹੈ ਯਾਰ ਰਾਤ ਨੂੰ ਚਾਹ ਪੀਣ ਦੀ? ਮੇਰੇ ਮੰਮੀ ਨੂੰ ਨੀ ਨੀਂਦ ਆਉਂਦੀ ਬਈ ਰਾਤ ਨੂੰ ਚਾਹ ਪੀਏ ਬਿਨਾਂ। ਆ ਲਓ ਬਈ, ਚਾਹ ਬਣ ਗਈ, ਮੰਮੀ ਉਹਨੂੰ ਦਿੰਦੇ ਆ ਤੇ ਹੁਣ ਪੀ ਲੈਣਗੇ। ਚਾਹ ਪੀ ਲਈ ਬਈ, ਆ ਗਏ ਆਪਣੇ ਰੂਮ 'ਚ ਤੇ ਹੁਣ ਕਰਦੇ ਆ ਆਪਾਂ ਆਪਣਾ ਬਲੌਗ ਐਡਿਟ। ਲੈਪਟਾਪ ਆਪਾਂ ਚੱਕ ਲਿਆ ਆਪਣਾ। ਤੇ ਆ ਲਓ ਬਈ, ਸਹੀ ਹੈ ਯਾਰ, ਲੈਪਟਾਪ ਆਪਾਂ ਨਵਾਂ ਲਿਆਂਦਾ ਸੀ ਨਾ ਉਦੋਂ ਇਹ, ਤੇ ਵਧੀਆ ਬਲੌਗ ਐਡਿਟ ਵਗੈਰਾ ਕਰਦਾ ਹੁੰਦਾ ਹੈਗਾ। ਤੇ ਹੁਣ ਕਰਦੇ ਆ ਯਾਰ ਆਪਾਂ ਬਲੌਗ ਐਡਿਟ ਹਨਾ। ਅੱਜ ਦੇ ਬਲੌਗ 'ਚ ਇੰਨਾ ਹੀ ਸੀ ਬਾਈ, ਮਿਲਦੇ ਆ ਕੱਲ ਤੋਂ ਇੱਕ ਨਵੇਂ ਬਲੌਗ ਨਾਲ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਯਾਰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ। ਚਲੋ ਬਾਈ, ਹੁਣ ਬਲੌਗ ਐਡਿਟ ਕਰਦੇ ਆ। ਅੱਜ ਦੇ ਬਲੌਗ 'ਚ ਇੰਨਾ ਹੀ, ਕੱਲ ਤੋਂ ਇੱਕ ਨਵੇਂ ਬਲੌਗ ਨਾਲ ਮਿਲਦੇ ਆ ਤੁਹਾਨੂੰ।